ਵਰਦੀ ਦੇ ਨਸ਼ੇ 'ਚ ਮਗਰੂਰ ਚੌਂਕੀ ਇੰਚਾਰਜ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਦਰਅਸਲ ਸ਼ਿਕਾਇਤ ਲੈ ਕੇ ਪਹੁੰਚੇ ਲੋਕਾਂ ਨਾਲ ਬਦਸਲੂਕੀ ਕਰਨ ਤੇ ਇਸ ਚੌਂਕੀ ਇੰਚਾਰਜ ਤੇ ਆਰੋਪ ਲੱਗੇ ਨੇ। ਦਰਅਸਲ ਚੌਂਕੀ ਦੇ ਇੰਚਾਰਜ ਵੱਲੋਂ ਮਾਮਲੇ ਦੇ ਵਿੱਚ ਸ਼ਿਕਾਇਤ ਲੈ ਕੇ ਪਹੁੰਚੇ ਲੋਕਾਂ ਨਾਲ ਬਦਸਲੂਕੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਹੜੀ ਵੀਡੀਓ ਤੇਜ਼ੀ ਨਾਲ ਸੋਸ਼ਲ ਮੀਡੀਆ ਉੱਪਰ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸੇ ਮਾਮਲੇ ਨੂੰ ਲੈ ਕੇ ਪੁਲਿਸ ਚੌਂਕੀ ਸ਼ਿਮਲਾਪੁਰੀ ਵਿਖੇ ਪਹੁੰਚੇ ਇਲਾਕੇ ਦੇ ਆਗੂਆਂ ਨੂੰ ਚੌਂਕੀ ਦੇ ਇੰਚਾਰਜ ਦੀ ਗਰਮੀ ਦਾ ਸਾਹਮਣਾ ਕਰਨਾ ਪਿਆ। ਇਸ ਤੋਂ ਬਾਅਦ ਇੰਚਾਰਜ ਕਹਿ ਰਹੇ ਨੇ ਕਿ ਉਹਨਾਂ ਨੇ ਮਾਮਲੇ ਦੀ ਸ਼ਿਕਾਇਤ ਲੈ ਲਈ ਹੈ, ਜਦਕਿ ਲੋਕ ਕਹਿ ਰਹੇ ਨੇ ਕਿ ਇੰਚਾਰਜ ਦਾ ਰਵੱਈਆ ਸਹੀ ਨਹੀਂ ਹੈ ਅਤੇ ਇਸ ਤੋਂ ਬਾਅਦ ਇਲਾਕੇ ਦੇ ਲੋਕਾਂ ਵੱਲੋਂ ਰੋਸ ਵਜੋਂ ਧਰਨਾ ਵੀ ਦਿੱਤਾ ਗਿਆ। ਤੁਸੀਂ ਵੀ ਦੇਖੋ ਇਹ ਵੀਡੀਓ।
ਕਿਹੜੀ ਬਦਮਾਸ਼ੀ?
ਮੈਂ ਜੇ ਤੁਸੀਂ ਬਦਮਾਸ਼ੀ ਕਰਦੇ ਪਏ ਹੋ।
ਇਹ ਫਿਰ ਏਦਾਂ ਧੱਕਾ ਵੀ ਨਹੀਂ ਚੱਲਣਾ ਵੀ ਤੁਸੀਂ ਇੱਕ ਲੇਡੀ ਨੂੰ ਜਲੀਲ ਕਰੋ ਚਾਰ ਵਾਰੀ।
ਤੂੰ ਮੈਂ ਮੇਰੀ ਸੁਣ ਲਈ ਗੱਲ, ਸੁਣ ਲੈ ਮੇਰੀ ਸਾਨੀ। ਮੈਂ ਤੈਨੂੰ ਲਾਸਟ ਵਾਰ ਕਹਿ ਰਿਹਾ ਤੈਨੂੰ ਮੈਂ ਤੈਨੂੰ ਹੁਣ ਕਹਿ ਰਿਹਾ ਤੈਨੂੰ ਮੈਂ ਬੰਦਿਆਂ ਵਾਂਗੂ ਗੱਲ ਕਰ ਰਿਹਾ।
ਮੇਰੀ ਗੱਲ ਸੁਣ ਲਓ, ਫੇ ਔਖੇ ਨਾ ਹੋ, ਮੈਂ ਪਿਆਰ ਨਾਲ ਗੱਲ, ਮੈਂ ਵੀ ਕਹਿ ਰਿਹਾ, ਮੈਂ ਵੀ ਕਹਿ ਰਿਹਾ, ਪਿਆਰ ਨਾਲ ਗੱਲ ਕਰੋ।
ਮੈਂ ਤੇਰੀ ਕੰਪਲੇਂਟ ਲੈਣੀ ਹੈ ਐਵੇਂ।
ਮੈਂ ਵੀ ਬੰਦਿਆਂ ਵਾਂਗੂ ਗੱਲ ਕਰਦਾ। ਬਸ ਠੀਕ ਆ, ਮੇਰੀ ਕੰਪਲੇਂਟ ਨਹੀਂ, ਇਹਨਾਂ ਦੀ ਗਰੀਬ ਗਰੀਬ ਬੰਦਿਆਂ ਦੀ ਕੰਪਲੇਂਟ ਆ।
ਤੈਨੂੰ ਮੈਂ ਲਾਸਟ ਕਹਤਾ ਹੁਣ, ਤੇਰੀ ਮੈਂ ਕੰਪਲੇਂਟ ਲੈਣੀ ਆ।
ਉਹ ਗਰੀਬ ਬੰਦਿਆਂ ਦੀ ਕੰਪਲੇਂਟ ਆ, ਗਰੀਬ ਬੰਦਿਆਂ ਦੀ ਕੰਪਲੇਂਟ ਆ।
ਮੈਂ ਹੁਣ ਤੈਨੂੰ ਕਹਿੰਦਾ ਮੈਂ ਹੁਣ ਤੈਨੂੰ ਬਹੁਤੀ ਹਵਾ ਕਰਨੀ ਛੱਡ ਦੇ ਹੁਣ, ਠੀਕ ਹੈ?
ਮੈਂ ਕੋਈ ਹਵਾ ਨਹੀਂ ਕਰਦਾ।
ਕੰਪਲੇਂਟ ਲੈ ਲਈ ਹੈ, that's all.
ਬਸ ਠੀਕ ਆ ਫਿਰ, ਬਸ ਠੀਕ ਆ ਫਿਰ।
ਜਾਓ, ਮੈਂ ਬੁਲਾਵਾਂ ਇਹ।
ਨਹੀਂ, ਮੈਂ ਫਿਰ ਅਸੀਂ ਚੱਲੇ ਆ, ਕੰਪਲੇਂਟ ਦੇਣ ਨੂੰ ਹੀ ਖੜੇ ਸੀ।
ਫਿਰ ਤੇ ਕੰਪਲੇਂਟ ਦੇ ਦਈਏ ਨਾ,
ਫਿਰ ਚੱਲੇ ਆ,
ਔਰ ਸਰ ਆਪਾਂ
ਜਾਓ ਜਾਓ, ਮੈਂ ਬੁਲਾ ਲਾ।
ਫਿਰ ਚੱਲੇ ਆ, ਫਿਰ ਚੱਲੇ ਆ,
ਜਦੋਂ ਆ ਗਏ ਆਪਾਂ,
ਇੰਚਾਰਜ ਸਾਹਿਬ।
ਫਿਰ ਚੱਲੀ ਜਾਂਦੇ ਆ ਭਾਈ।
ਮੈਂ ਤੈਨੂੰ ਸੈਂਟਰ ਇਹੀ ਗੱਲ ਕਰਦਾ, ਹਰ ਚੀਜ਼ ਦੀ ਲਿਮਟ ਹੁੰਦੀ ਹੈ, ਲਿਮਟ ਤੋਂ ਠੀਕ ਹੈ।
ਉਹ ਮੈਂ ਜਾ ਰਿਹਾ, ਤੁਸੀਂ ਜਾਓਗੇ ਤਾਂ। ਉਹ ਮੈਂ ਕੋਈ ਲਿਮਟ ਕ੍ਰਾਸ ਨਹੀਂ ਕੀਤੀ। ਲੇਡੀ ਨੂੰ ਚਾਰ ਵਾਰੀ ਬਾਹਰ ਕੱਢ ਕੇ ਨਾ ਤੁਸੀਂ ਲਿਮਟ ਕ੍ਰਾਸ ਕੀਤੀ ਹੈ।
ਮੈਂ ਜਿਹੜੀ ਤੈਨੂੰ ਗੱਲ, ਤੁਹਾਨੂੰ ਮੈਂ ਹੁਣ ਸਾਫ਼ ਗੱਲ ਦੱਸਤੀ ਹੈ, ਤੈਨੂੰ ਸਾਫ਼ ਗੱਲ ਦੱਸਤੀ ਹੈ ਮੈਂ।
ਠੀਕ ਹੈ ਯਾਰ, ਉੱਚੀ ਬੋਲ ਕੇ ਕੁਛ ਹੋ ਜੂ?
ਮੈਂ ਜਿਹੜੀ ਤੈਨੂੰ ਮੈਂ ਗੱਲ ਦੱਸਦਾ ਪਿਆ, ਮੈਂ ਉੱਚੀ ਨਹੀਂ ਬੋਲਦਾ।
ਨਹੀਂ, ਉੱਚੀ ਬੋਲ ਕੇ ਕੁਛ ਹੋ ਜੂ? ਮੈਂ ਚੋਰ ਆ? ਮੈਂ ਚੋਰ ਆ?
ਮੈਂ ਤੈਨੂੰ ਕਹਿੰਦਾ ਤੇਰੀ ਦਰਖਾਸਤ ਲੈ ਲਈ ਹੈ, that's all.
ਮੈਂ ਚੋਰ ਆ? ਨਹੀਂ, ਮੈਂ ਚੋਰ ਆ? ਮੈਂ ਇੱਕ ਮਹੱਲੇ ਦਾ ਮੋਹਤਵਾਰ ਬੰਦਾ, ਤੂੰ ਯਾਰ ਕਿੱਦਾਂ ਬੋਲਦਾ?
ਮੈਂ ਤੈਨੂੰ ਮੈਂ ਮੋਹਤਰ ਮੈਂ ਹੀ ਦੇਣਾ, ਮੈਂ ਚੌਕੀਦਾਰ ਇੱਥੇ ਹੈ।
ਤੇ ਮੈਂ ਕੀ ਆ? ਮੈਂ ਚੌਂਕੀਦਾਰ ਆ?
ਮੈਂ ਤੈਨੂੰ ਹੁਣ ਲਾਸ਼ ਕਹਿੰਦਾ ਤਾਂ ਨਹੀਂ ਮਾਰਨਾ ਹੈ।
ਉਹ ਮੈਂ ਜਾ ਰਿਹਾ ਫਿਰ ਤੇ ਤੈਨੂੰ ਮੈਂ ਕੁਛ ਕਹਿ ਰਿਹਾ?
ਤੈਨੂੰ ਮੈਂ ਹੁਣ ਦੇਖਿਆ ਤੂੰ ਹਵਾ ਹੋਰੀ ਕਰੀ ਜਾਂਦਾ ਹੈ।
ਓ ਇੰਚਾਰਜ ਸਾਹਿਬ,
ਤੇਰਾ ਦਿਮਾਗ ਖਰਾਬ ਕਿੱਥੇ ਤੇਰਾ? ਇੱਕ ਮਿੰਟ, ਤੇਰੇ ਵਰਗਾ ਬਹੁਤ ਦੇਖੇ ਇੱਥੇ ਭਾਈ, ਮਾਰ ਮਾਰ ਸੀੜ ਕੱਢ ਦੂੰਗਾ ਮੈਂ ਭਾਈ। ਤੇਰੇ ਦਿਮਾਗ 'ਚ ਫਰਕ ਪੈ ਗਿਆ।
ਤੁਸੀਂ ਦੇਖ ਸਕਦੇ ਹੋ ਕਿ ਚੌਂਕੀ ਇੰਚਾਰਜ ਦੇ ਵੱਲੋਂ ਬਦਤਮੀਜ਼ੀ ਦੇ ਨਾਲ ਮਹੱਲੇ ਦੇ ਮੋਹਤਬਾਰ ਬੰਦੇ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ।
ਭਾਜੀ।
ਇਸੇ ਗੱਲ ਤੇ ਰਿਹਾ ਭਾਈ, ਇਸੇ ਗੱਲ ਤੇ ਰਿਹਾ।
ਤੁਸੀਂ ਦੇਖ ਸਕਦੇ ਹੋ ਕਿ ਇੰਚਾਰਜ ਸਾਹਿਬ ਦੇ ਵੱਲੋਂ ਜਿਹੜੀ ਆ ਇੱਕ ਤਰ੍ਹਾਂ ਦੀ ਬਦਤਮੀਜ਼ੀ ਕੀਤੀ ਜਾ ਰਹੀ ਆ।
Subscribe to One India channel and never miss an update.